ਸਾਡਾ ਜਹਾਜ ਦੇ ਸਿਧਾਂਤਾਂ ਦਾ ਚੌਂਦੀਆਂ ਜਿੰਗਰਾਂ ਦਾ ਜਿੰਨੇ ਹੈਂਗਰ ਸੈਸ ਸਾਧੀਆਂ ਗੁਰੂਆਂ ਲਾਡੀਆਂ ਬੋਲਵੰਦਾਂ ਬਾਪੂ ਜੀ ਖੜੇ ਨੇ ਲਖਬੀਰ ਭਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ 40 ਸਾਲ ਤੋਂ ਜਹਾਜ ਪਾ ਕੇ ਸਾਡੇ ਦਰਵਾਜ਼ੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਦੇਖ ਰਾਸਤਾਨ ਤੋਂ ਆਏ ਲੋਕਾਂ ਵਾਸਤੇ ਰਾਸਤਾਨ ਦੇ ਲੋਕਾਂ ਦਾ ਵੀ ਧੰਨਵਾਦ ਹੈ ਅੱਜ ਉਹ ਵੀ ਇੱਥੇ ਪਹੁੰਚਿਆ ਮਗਰੀ ਨਹੀਂ ਇੱਥੇ ਆਇਆ ਰਾਸਤਾਨੋਂ ਵੀ ਆਇਆ ਇਹਨਾਂ ਨੇ ਬਹੁਤ ਧੱਕਾ ਤੇ ਜਲਵਾਸੀ ਦਿੱਤੀ ਬਹੁਤ ਬੋਲ ਦਿੱਤੀ ਬਹੁਤ ਬੜਾ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਕਿੱਤੇ ਰਾਹ ਦੇ ਵਿੱਚ ਵੀ ਗੱਡੀਆਂ ਕੇਰੀਆਂ ਬੱਸਾਂ ਕੇ ਚੱਲਣਾ ਮੋਬਾਈਲ ਮਰੇ ਕਰ ਲਾ ਬਿਲ ਚੋਟੀ ਦਾ ਬੰਦੇ ਉਹਨਾਂ ਨੇ ਨੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅੱਜੇ ਪਹੁੰਚ ਨਾ ਦਿੱਤਾ ਜਾਵੇ ਪਰ ਕਿਸੇ ਪਹੁੰਚੇ ਹੁੰਦਾ ਹੋਵੇ ਇਹ ਨਾ ਹੀ ਦੀ ਸ਼ੁਰੂਆਤ ਹੈ ਹਮੇ ਆਏ ਜੱਟ ਵਾਲੇ ਕਾਮ ਮਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਿਹੜਾ ਕੰਨੀ ਕੱਲ ਤੀ ਰਹੇ ਆ ਦੁਆ ਕੀਤੇ ਕਦਮ ਚੱਕਿਆ ਜਰਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਆ ਤੇ ਹਲੇ ਆਪਣਾ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਆ ਕਦਮਾਂ ਚ ਲਿਆ ਆ ਆਪਾਂ ਜੇ ਨਾ ਸੋਚਿਆ ਤੋੜ ਜਿਕੇ ਜੀ ਆਪਾਂ ਫਿੱਕ ਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤਾਂ ਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਈ ਉਹ ਕਹਿੰਦੇ ਵੀ ਇਹ ਜਿਹੜਾ ਮਹਾਦਰ ਗਿਆ ਵਾਲਾ ਮਹਾਦਰ ਗਿਆ ਵਾਲਾ ਜਿਹੜਾ ਪ੍ਰਾਂਗ ਦਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਹੈ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਦੇ ਐਡੀਵੀ ਜਾਣ ਦੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਵੀਸੀ ਐਡੀਸੀ ਜੇ ਅਸੀਂ ਦੋ ਦਿਨਾਂ ਦੇ ਵਿੱਚ ਉਹ ਬਾਹਰ ਕੱਢਿਆ ਜਿਹੜਾ 11 ਬੰਦ ਕਰ ਦੇਣਾ ਜਿਹੜਾ 9 ਟਨ ਲੀਟਰ ਆਪਣਾ 25 ਟਨ ਦੇ ਦੇ ਤੋਂ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹੱਦ ਦੇ ਵਿੱਚ ਉਹ ਵੰਡ ਕਰਨਾ ਵੀ ਕੋਈ ਅਸੀਂ ਜਿਹੜੀ ਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ। ਕੋਠਾ ਹੋਵੇ ਜਿਹੜਾ ਵੀ ਸ਼ੁਰੂ ਆਦਾ ਜਿਹੜੇ ਕੰਨੇ ਸੀ ਲੁਧਿਆਣੇ ਵੀ ਪਹੁੰਚਣ ਦੇ ਨੇ ਜਿਹੜੇ ਕਨੇ ਜੇ ਖੂਦਪਾਉ ਬੰਦੇ ਨੇ ਔਰ ਜੋ ਖੂਦਪਾਉ ਵਾਲੇ ਨੇ ਉਹ ਮੋਰਚੇ ਤੇ ਲੱਗਦੇ ਰਹੇ ਆ। ਉਹ ਸਮਾਜ ਦਾ ਬਹੁਤਿਆਂ ਨੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਗੂਲ ਕਹਿਤੀ ਸਾਡੇ ਸਾਥ ਵਿੱਚ ਪੈਣ ਤੋਂ ਰੋਕ ਨਹੀਂ ਸਕੇ ਆ ਤੁਹਾਡੀ ਬਹੁਤ ਵੱਡੀ ਜਨਤਾ ਕੱਥੀ 2.5 ਕਰੋੜ ਲੀਟਰ ਜ਼ਹਿਰ ਆ ਦੋਸਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਬੋਹ ਨਿਹਾਲ ਅੱਲਾਹ ਅਕਬਰ ਅਕਬਰ ਕਰ ਦੋ ਸੂਰੀ ਗੱਲਾਂ ਹਾਂ ਫਰਾਨੇ ਤੋਂ ਵੀ ਆਇਆ ਭਾਈ ਧੰਨਵਾਦ ਸੁਦਾ ਭਾਈ ਮੈਂ ਪਹਿਲਾਂ ਕਿਹਾ ਅਮਰਾ ਜਮ ਕੀ ਰਹੇ ਭਾਈ ਇੱਕ ਇੱਕ ਮਸਲਲਾ ਕੱਲ ਸੁਣਿਆ ਵੀ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਹੁੰਦੇ ਪਰਲੇ ਦੁਕੀਆਂ ਥਾਂਾਂ ਚ ਬੰਦ ਕਰ ਤੇ ਕਾਰਨ ਕਰਦੇ ਉਧਰ ਪੁਲਿਸ ਦੇ ਨਾਲ ਪਹਿਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫ੍ਰੀਕ ਕੀਤਾ ਉਹਨਾਂ ਦੇ ਲੰਘਣ ਚਾਏ ਉਹਨੂੰ ਪੂਰਾ ਜੋ ਖੁੱਲ ਸੀਗਾ ਉਹਨੇ ਬੋਲਿਆ ਅਜੋ ਪੁਰਸ਼ਕਾਰੀ ਕਹਿ ਰਹੇ ਆ ਕਿ ਜੇ ਤੁਸੀਂ 7 ਮਹੀਨੇ ਪੁਰਾਣਾ ਸਰਕਾਰ ਕੋਈ ਵੀ ਕਰ ਸਕਦਾ ਹੈ ਜੇ ਦਾ ਮਤਲਬ 7 ਮਹੀਨੇ ਹੋ ਗਏ ਅਸੀਂ ਤੁਮਨਾ ਲੈ ਲਈ ਅਸੀਂ ਆਪਣੀ ਗੱਲ ਰੱਖਣਾ ਆ ਮੈਂ ਆਹ ਗੱਲ ਵੀ ਸਹੀ ਆ ਸਾਰੇ ਅਸਲੀ ਵੀ ਕਦੇ ਸਾਰੀ ਪੁੱਛਮੀ ਆ ਤੁਸੀਂ ਆਪਣੇ ਜ਼ਮੀਰ ਤੇ ਕਵਾਤ ਕੋਰੇ ਤੇ ਜ਼ਮੀਰ ਦੀ ਆਪਣੇ ਦਿਲ ਦੀ ਆਪਣੇ ਬਰਚੀਆਂ ਦੇ ਕੋਰੇ ਘਰੇ ਜਾ ਕੇ ਨਾ ਸੱਚਾ ਬੋਲੋ ਮੈਂ ਜਰ ਕੋ ਪੁੱਛਿਓ ਕਿ ਇਹ ਲਈ ਗੱਲ ਤੱਕ ਸਹੀ ਐ ਮੁੰਡਾ ਸਹੀ ਨਹੀਂ ਪਾਣੀ ਤੁਸੀਂ ਪੀਂਦਰ ਨਹੀਂ ਇਹ ਤੇਰਾ ਸੋਟੇਲੀ ਕਲਾ ਚ ਆ ਗਈਆਂ ਬਾਈ ਮੰਨੋ ਤੁਹਾਨੂੰ ਕਹਿੰਦੇ ਸੀ ਬਿਲਕੁਲ ਬਣਾ ਲੈ ਉਹ ਪੜੀ ਫੈਸਲਾਤ ਕੋਣੀ ਤੇਰਾ ਨਾਰੀ ਫਾੜ ਸਾਡੇ ਪਰਦੇ ਖੇਤ ਨਹੀਂ ਇਹਨਾਂ ਦੇ ਦੱਸਦੀ ਐ ਦੋਮੀ ਕੈਮੀਕਲ ਪਾਈ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਦੀਆਂ ਨੀਂਦੀਆਂ ਆ ਗਿਆ ਪਰੇਸ਼ਾਨੀ ਜੀਂਦੋ ਜਬ ਜਿਹੜਾ ਇਸ ਸੋਟਾ ਵੀ ਫਰਜ਼ ਬਣਦਾ ਮਾਜੀ ਨੂੰ ਲੈ ਗਈ ਪੁਲਸਾਂ ਨੇ ਕੱਲ੍ਹ ਲੁਧਿਆਣਾ ਵਾਲੇ ਹੋਰ ਜਿਹੜੇ ਚਾਹੇ ਹੋਇਆ ਹਰ ਸੰਕਿਆ ਹਜ਼ਾਰਾਂ ਦੀ ਗਿਰਿਤੀਆਂ ਦੀ ਪੁਲਸ ਲੱਗੀ ਸੀ ਸੋਨੂੰ ਬੇਇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦਿੱਸਾ ਪਿੰਡ ਪਹੁੰਚਦਾ ਜੱਦਾਸ਼ਮਣ ਦੇ ਖੜ ਵੀ ਲੈ ਪਾਣੀ ਕੋਲੇ ਦਾ ਨਾਮ ਦਾ ਪ੍ਰਸ਼ੰਤ ਸਰਨਾ ਤੇ ਉਹ ਸਾਹ ਪਾਣੀ ਚਲੇ ਜਿਹੜੀ ਮੈਂ ਕਹਾਂ ਬਲੂਪਾ ਕੇ ਮਾਰਦਾ ਯਾਰ ਅਸੀਂ ਬਿੜਾਗੜ ਨਾਲ ਵੀ ਬੜੀ ਗਲਫੜੀ ਕਰਫਲੇ ਪਰ ਨਹੀਂ ਯਾਰ ਕਦੇ ਆਪਣੀ ਜ਼ਬੀਰ ਦੀ ਆਪਣੀ ਇਨਸਾਨੀਤ ਦੀ ਆਵਾਜ਼ ਹੀ ਸ਼ੁਰੂ ਨਹੀਂ ਹੁੰਦੀ ਆ ਫਿਰਸ ਕਰਕੇ ਇਹ ਬੰਦਾ ਖੁਦੀ ਕਹਿੰਦਾ ਸਰਕਾਰ ਨੇ ਕੋਈ ਕਸਮ ਨਹੀਂ ਛੱਡੀ ਉਹਨਾਂ ਨੂੰ ਗਰਾਫਰ ਸਾਖਿਆ ਦੇ ਕੇ ਡਰਾਫਰ ਨਾਲ ਮਹਾਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਬੁਢੇ ਦੇਰਨ ਦਾ ਮਹਾਲ ਵੀ ਬਣਾਇਆ ਇਹਨਾਂ ਨੂੰ ਸਾਰਾ ਕੁਝ ਹੋਇਆ ਭਾਦੋ ਹੋਰ ਧੰਨਵਾਦ ਸਾਰੇਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਵਾਂ ਆ ਬੰਦਾ ਆ ਜਾ ਭਾਈ ਸੁਮੇਰ

ਭਾਈ ਇੱਕ ਬਿਲਕੁਲ ਜੇਰਾ ਜੱਟ ਦਾ ਸੇਰਾ ਯੋਧਾ ਨੂੰ ਜੰਦਾ ਭਾਈ ਸਾਰਿਆਂ ਨਹੀਂ ਮੈਨੂੰ ਘੋੜਿਆ ਅਲਾਈ ਹੁੰਦੀ ਆ ਭਾਈ ਭਾਈ ਬੜੇ ਭਾਈ ਨਾਲ ਖੜਾ ਭਾਈ ਖੜੇ ਭਾਈ ਹੈ ਮੈਨੂੰ ਮੋਕੇ ਘੇਰ ਲਿਆ ਭਾਈ ਪਿੰਡ ਦੀ ਮੈਨੂੰ ਪਤਾ ਕਿਹੜਾ ਹੈ ਤਾਡੀ ਲੋੜ ਆ ਉੱਥੇ ਤੇ ਨਹੀਂ ਲਗਾਤਾਰ ਸੈਂਟਰ ਸਾਹਮਣੇ ਤੇ ਹਮਲਾ ਕਰਕੇ ਚੌਂਦਾ ਤੇ ਆਉਂਦਾ ਪਰ ਮੈਨੂੰ ਅੱਖੀਂ ਦੂਰ ਲੱਗਿਆ ਪਈ ਅੱਜ ਆਜਿਸੀ ਆਖ ਤਾਂ ਲੱਖਾਂ ਦਾ ਹੋਣਾ ਚਾਹੀਦਾ ਹੀ ਲੱਖਾਂ ਰਾਨੇ ਤੋਂ ਆ ਗਿਆ ਜੁਨਾਸਤਾਨ ਤੋਂ ਆ ਗਿਆ ਕੋਈ ਫ੍ਰਿੰਡਰ ਮਾਨਸਾ ਕੋਈ ਰਸਨਾ ਆ ਗਿਆ ਸੁਮੋ ਕਿਉਂ ਆਏ ਨਾ ਆ ਗਿਆ ਭਲਾ ਇੱਥੇ ਮਿਲਨੇ ਪਿੰਡਾਂ ਵਾਲੇ ਕਿੱਥੇ ਨੇ ਕਿਹਦੇ ਕਿੰਦੇ ਆਏ ਹੋ ਅੰਦਰੀਆ ਪਾਣੀ ਤੇ श्रेषा हाणे ਇਨਾ ਵਾਰੀ ਬਹੁਤ ਧੰਨਵਾਦ ਆ ਸਰਦਿਸਿ ਫਰਤਾਨ ਕਮਤਰੀ ਜੀ ਵੀ ਆਏ ਨੇ ਇਨਾ ਵਾਰੀ ਪਹਿਲਾਂ ਕਿਹਦਾ ਕਿਹਦਾ ਨਾਮ ਲਏ ਸਾਰੀ ਜਰਦੀਪ ਆਇਆ ਬਾਈ ਬਾਕਰ ਜੀ ਇਹ ਮਿਹਨਤ ਤੁਹਾਡੇ ਚੇ ਆਪਣੇ ਨਾਲ ਕਰਦਾ ਸੋ ਦੋੜ ਵਾਲਾ ਸੋਨਮਾ ਜਿੰਨੇ ਵੀ ਆਇਆ ਸਭ ਨੂੰ ਦਿੱਤਾ ਬਾਣੀ ਕਿਹਦਾ ਕਿਹਦਾ ਮੈਂ ਬੋਲਣਾ ਅਣਜਾਣ ਦਾ ਸਾਰਾ ਤੁਹਾਨੂੰ ਬਹੁਤ ਬਹੁਤ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਅੰਕ ਕਰਦੇ ਆ ਉਹਦੇ ਗੱਲ ਤੇ ਖੜਦੇ ਜਾਦੇ ਆ ਰਹੇ ਏਡੀਸੀ ਤੋਂ ਖੋਖਾ ਦੇ ਇੱਕ ਤਾਂ ਦੋ ਨਾਮ ਹਰ ਕਿਹੜਾ ਬੰਦ ਹਫਤੇ ਬਾਅਦ ਪੂਰੀ ਪ੍ਰਕਿਰਿਆ ਦੇ ਬਾਅਦ ਆ ਵੀ ਬੰਦ ਇਹ ਦੂ ਬਾਤ ਛੱਡੋ ਜੇ ਦੂ ਬਾਤ ਆਪਾਂ ਜਿਹੜਾ ਸਾਡਾ ਧਰਮ ਤੇ ਇਤਿਹਾਸ ਤੇ ਉਸ ਤੇ ਤੇ ਸਭਾ ਸੱਤ ਨੇ ਜਿਹੜਾ ਵਿਸ਼ਵ ਸਿੱਖਾਂ ਨੂੰ ਦੇ ਲੋਚੇ ਨੇ ਖੰਡੇ ਵੱਟ ਦੀ ਪੌੜੀ ਆ ਸਿੱਖੋ ਕਰਾਇਆ ਤੋਂ ਉਹ ਉਹਨੀਆਂ ਬੰਦੋਂ ਪਾਕਿਸਤਾਨ ਕਰਨਾ ਇਹ ਨਿਸ਼ਚਿਤ ਹੋਇਆ ਪਹਿਲਾਂ ਹੀ ਮੁੱਕੀ ਨਹੀਂ ਹੁਣ ਕੀ ਆਦਾ ਹੈ ਮਾਤ ਪਾਇਆ ਧਰਤੀ ਦਾ ਮਾਰੇ ਪਾਣੀ ਐ ਕੈਮੀਕਲ ਧੋੜ ਕਰਕੇ ਪਾਈ ਜਾਂਦੇ ਆ ਉਹ ਵੀ ਰੱਖਣੇ ਆ ਬਾਈ ਬਾਈ ਕੋ ਚੱਕੀ ਮਾਲੋ ਨੂੰ ਹੋਰ ਸੁਣ ਲੋ ਸਮਝਾ ਦੇ ਕਿਸੇ ਅਸਲ ਵਿੱਚ ਆਪਾਂ ਹੋਣਾ ਆਪਾਂ ਜਾਨ ਚੇਤੇ ਕੰਮ ਲੈਣਾ ਜਾਤ ਦਾ ਚਲੋ ਬਾਈ ਜੇ ਬਾ ਨਾ ਸਿੱਧੂ ਆ ਬੰਦੇ ਕੋਲ ਬਹੁਤਾਂ ਦੀ ਸਮਰਥਾ ਕੰਮ ਲੈਣਾ ਜਾਤ ਦਾ ਕੰਮ ਜਾਇਜ਼ ਆਇਆ ਹੁਣ ਤੋਂ ਮੈਂ ਮੈਂ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਪਾਦ ਕੇ ਸਾਰੇ ਮੇਰੇ ਵੀਰਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਇੱਧਰ ਆਇਆ ਹਾਂ ਸੁਣਦਾ ਆਇਆ ਸੀਗਾ ਅੱਜ ਮੈਂ ਤਾਂ ਬੋਲਣ ਲੱਗਾ ਉਹ ਰੱਖਣਾ ਪਾਸੇ ਤੋਂ ਦੂਰ ਦਾ ਗੱਲ ਨੂੰ ਕਹਦੇ ਆ ਉਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੁਸੀਂ ਹਾਂ ਤਾਂ ਸੁਣਦੇ ਆ ਪਤਾ ਨਹੀਂ ਲੱਗਿਆ ਭਾਈ ਕਈ ਵਾਰੀ ਦੋਈ ਕਿਸੇ ਨੂੰ ਕਰਨਾ ਵਾ ਚੱਟਾ ਤੁਹਾਡੇ ਸਾਰੇ ਪੰਜਾਬੀਆਂ ਕੋਲੋਂ ਮੇਰਾ ਮਾਫੀ ਹੈ

ਪਰ ਕੱਦੇ ਦਾ ਹਜੂਰ ਦਾ ਸਿੰਗਲ ਜੇ ਚੇਕ ਕਰ ਤਾ ਸਾਹਮਣੇ ਜੁੱਤਾ ਪੰਜਾਬ ਪਾਣੀਆਂ ਦੀ ਆ ਵੋਟੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਕਰਦਾ ਪਈ ਰਹੇ ਆ ਭਾਈ ਉਧਰ ਵੀ ਸਾਡਾ ਫਰਜ਼ ਬੰਦਾ ਨਿਕਲੋ ਨੌਜਵਾਨੋ ਘਰਾਂ ਪਰੋ ਸੁਣਨਾ ਮੈਨੂੰ ਸਾਰਾ ਬੋਲ ਬੋਲ